जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी ਕਿਰਪਾ ਸਦਾ ਸਭ ਪਰ ਬਣੀ ਰਹੇ। ਸਾਰਿਆਂ ਨਾਲੋਂ ਪਹਿਲਾਂ ਪੱਤਰਕਾਰ ਸਾਹਿਬ, ਤੁਸੀਂ ਇਹ ਵੀਡੀਓ ਦੇਖੀ ਹੋਣੀ ਹੈ। ਇਸ ਵੀਡੀਓ ਦੇ ਵਿੱਚ ਉਹ ਸ਼ਖਸ ਕਹਿ ਰਿਹਾ ਵੈ ਕਿ ਮੈਂ amritpal ਦਾ ਭਰਾ ਬੋਲ ਰਿਹਾ, ਮੈਂ ਤੈਨੂੰ ਗੋਲੀ ਮਾਰਨੀ ਹੈ। ਠੀਕ ਹੈ ਜੀ। ਮਤਲਬ ਇਹ ਲੋਕ ਜਿਹੜੇ, ਪਹਿਲੀ ਗੱਲ ਹੈ ਪ੍ਰਸ਼ਾਸਨ ਨੂੰ ਪਤਾ ਕਰਨਾ ਚਾਹੀਦਾ ਇਹਨਾਂ ਦੇ ਜਿਹੜੇ ਪਿੱਛੇ ਜਿਹੜੇ ਆਕਾ ਨੇ ਉਹ ਕੌਣ ਨੇ। ਅਜੇ ਜਿੱਤੇ ਜਿਤਾਏ ਨੂੰ amritpal ਨੂੰ 10 ਦਿਨ ਨਹੀਂ ਹੋਏ ਔਰ ਇਹਨਾਂ ਦੇ ਗੁਰਗੇ ਦੇਖੋ ਖੜੇ ਹੋ ਗਏ ਕਿ ਜਿਹੜੇ ਕਹਿ ਰਹੇ ਨੇ ਕਿ amit arora ਤੇਰੇ ਗੋਲੀ ਮਾਰਨੀ ਹੈ। ਕਿਆ ਪੰਜਾਬ ਦੇ ਵਿੱਚ ਬੜਾ ਵੱਡਾ ਸਵਾਲ ਹੈ, ਹਿੰਦੂ ਸੇਫ ਹੈ ਜਾਂ ਨਹੀਂ ਹੈ? ਕਿੰਨੀ ਵਾਰੀ ਆਤੰਕਵਾਦੀ ਮੋਡਿਊਲ ਫੜੇ ਗਏ? ਤੁਸੀਂ ਇੱਕ ਚੀਜ਼ ਨੋਟ ਨਹੀਂ ਕੀਤੀ ਪੱਤਰਕਾਰ ਸਾਹਿਬ ਵੀ ਪਿਛਲੇ ਹਫਤੇ 10, ਪਿਛਲੇ ਮਹੀਨੇ ਦੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਮੋਡਿਊਲ ਗੁਜਰਾਤ ਪੁਲਿਸ ਨੇ ਫੜਿਆ, ਉਹਦੇ 'ਚ IS ਦੇ ਅੱਤਵਾਦੀ ਪਾਕਿਸਤਾਨ ਤੋਂ 1 ਕਰੋੜ ਰੁਪਇਆ ਆਇਆ ਸੀ ਮੈਨੂੰ ਮਾਰਨ ਦਾ, ਜਿਹਦੇ ਵਿੱਚ ਉਹਨਾਂ ਨੇ ਕਬੂਲ ਕੀਤਾ ਕਿ ਅਸੀਂ amit arora ਮਾਰਨਾ। ਉਸ ਤੋਂ ਪਹਿਲਾਂ ਇਸ ਸਾਲ ਦੇ ਵਿੱਚ ਵਿੱਚ ਮਾਨਯੋਗ ਪੁਲਿਸ ਨੇ ਘੱਟੋ ਘੱਟ ਨਾ ਨਾ ਕਰਦੇ ਪਤਾ ਨਹੀਂ ਕਿੰਨੇ ਮੋਡਿਊਲਾਂ ਦਾ ਪਰਦਾਫਾਸ਼ ਕੀਤਾ। 2016 ਦੇ ਵਿੱਚ ਮੇਰੇ ਤੇ ਅੱਤਵਾਦੀ ਹਮਲਾ ਹੋਇਆ ਸੀ। 2016 ਤੋਂ 2020 ਦੇ ਵਿੱਚ ਮੇਰੇ ਜਿਹੜੇ ਕੇਸ ਨੇ ਉਹ NIA ਚੱਲਦੇ ਨੇ। ਮੈਂ ਮਾਨਯੋਗ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ CM ਸਾਹਿਬ ਨੂੰ ਇੱਕ ਚੀਜ਼ ਬੇਨਤੀ ਲਾਨਾ ਕਿ ਇਹ ਕੇਸ ਵੀ NIA ਜਾਂਚ ਕਰੇ ਕਿ ਇਹ ਜਿਹੜਾ ਸ਼ਖਸ ਫੜਿਆ ਵਾ, ਜਿਹੜਾ ਜਾਨੋਂ ਮਾਰਨ ਦੀ ਮੈਨੂੰ ਧਮਕੀ ਦਿੱਤੀ, ਜਿਹੜਾ ਪੰਜਾਬ ਪੁਲਿਸ ਨੇ ਫੜਿਆ ਵਾ, ਲੁਧਿਆਣਾ ਪੁਲਿਸ ਨੇ, ਮੈਂ ਧੰਨਵਾਦ ਕਰਦਾ ਲੁਧਿਆਣਾ ਕਮਿਸ਼ਨਰ ਸਾਹਿਬ ਦਾ ਵੀ ਤੇ ਮਾਨਯੋਗ DGP ਸਾਹਿਬ ਦਾ, ਜਿਹੜਾ ਇਹ ਸ਼ਖਸ ਫੜਿਆ ਇਹਦੀ ਤਹਿ ਦਿਲੋਂ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਮੋਡਿਊਲ ਦੇ ਪਿੱਛੋਂ ਲਿੰਕ ਕਿੱਥੇ ਤੱਕ ਸੀਗੇ, ਕਿਉਂਕਿ ਇਹਦੀ ਜਾਂਚ NIA ਤੱਕ ਜਾਣੀ ਚਾਹੀਦੀ ਹੈ ਜੀ।
ਹੈਲੋ।
ਹੈਲੋ।
ਹੈਲੋ, ਹਾਂਜੀ ਅਰੋੜਾ ਸਾਹਿਬ, ਕੀ ਹਾਲ ਚਾਲ?
ਹਾਂਜੀ, ਕੌਣ ਜੀ?
ਮੈਂ ਤੇਰਾ ਪਾਪਾ।
ਹੈਂ?
ਤੇਰਾ ਪਾਪਾ ਖਾਲਿਸਤਾਨੀ amritpal Singh ਦਾ ਭਰਾ।
ਕੌਣ?
amritpal Singh ਦਾ ਭਰਾ।
ਦੱਸੋ ਜੀ,
ਹੈਂ?
ਦੱਸੋ।
ਮਹਾ ਚੱਲ ਕਰੀਏ ਗੰਜੇ ਨੂੰ ਯਾਦ।
ਹੈਂ?
ਮੈਂ ਕਿਹਾ ਚੱਲ ਗੰਜੇ ਨੂੰ ਯਾਦ ਕਰ ਲਈਏ।
ਕੰਮ ਦੱਸ।
ਕੰਮ ਤੇਰਾ ਡੈਡੀ ਜਿੱਤ ਗਿਆ ਫਿਰ।
ਫਾਲਤੂ ਬਕਵਾਸ ਨਹੀਂ ਕਰਨੀ, ਸਮਝ ਗਿਆ?
ਬਕਵਾਸ
ਜੁੱਤੀਆਂ ਬਹੁਤ ਵੱਜਣੀਆਂ ਬਕਵਾਸ ਕੀਤੀ।
ਜੁੱਤੀਆਂ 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 ਤੇਰੇ ਪਈਆਂ ਹਨ, ਪਈਆਂ ਹਨ ਜੁੱਤੀਆਂ ਤੇਰੇ, ਜੁੱਤੀਆਂ ਪਈਆਂ ਹਨ, ਯਾਦ ਰੱਖ।
ਚਲ ਸਮਝ ਗਿਆ ਨਾ?
ਹੈਂ?
ਫਾਲਤੂ ਬਕਵਾਸ ਨਹੀਂ ਕਰਨੀ।
ਬਕਵਾਸ ਨੀ, ਅਸੀਂ ਭਾਈ amritpal Singh ਦੇ ਭਰਾ ਹੁੰਦੇ ਆ, ਚੱਕ ਲਾਂਗੇ ਚੱਕ।
ਕਿਹਦਾ ਕਿਹਦਾ?
amritpal singh khalsa।
ਉਹ ਕੌਣ ਹੈ?
ਉਹ ਤੇਰਾ ਡੈਡੀ।
ਮੈਨੂੰ ਤਾਂ ਲੱਗਦਾ ਤੇਰਾ ਡੈਡੀ ਲੱਗਦਾ ਤੈਂ।
ਮੇਰਾ ਤਾਂ ਭਰਾ ਏ, ਤੇਰਾ ਡੈਡੀ ਏ।
ਹੈਂ? ਮੈਨੂੰ ਲੱਗਦਾ, ਮੈਨੂੰ ਤਾਂ ਲੱਗਦਾ ਤੇਰੀ ਬੁੜੀ ਲੈ ਕੇ ਘੁੰਮਦਾ ਹੋਣਾ ਉਹ।
ਮੇਰਾ ਤਾਂ ਭਰਾ ਏ। ਨਾ ਨਾ, ਤੇਰੀ ਬੁੜੀ ਲੈ ਕੇ ਘੁੰਮਦਾ ਹੈ।
ਹੈਂ?
ਤੇਰੀ ਬੁੜੀ ਲੈ ਕੇ ਘੁੰਮਦਾ ਹੈ।
ਮੇਰਾ ਹੈਂ?
ਤੂੰ ਹੈ ਸਾਡਾ, ਤੂੰ ਸਾਡਾ,
ਕੀ?
ਤੂੰ ਸਾਡਾ ਬੇਟਾ, ਤੂੰ ਸਾਡਾ ਸਾਲਾ।
ਚਲ ਜਾ।
ਲੱਗਾ ਇੱਥੇ। ਚਲੋ।
ਹੁਣ ਆਵਾਂਗੇ ਭਾਈ amritpal ਸਿੰਘ ਮਹਿਰੋਂ ਨੂੰ ਲੈ ਕੇ ਤੇਰੇ ਕੋਲ।
ਕੀ?
ਨਾ ਤੇਰੀ ਮਾਰੀਆਂ ਫਿਰ।
ਕਿੱਦਾਂ?
amritpal ਸਿੰਘ ਮਹਿਰੋਂ।
ਹਾਂ।
ਜਾਣਦਾ ਤੇਰੇ ਡੈਡੀ ਨੂੰ?
ਕਿੱਦਾਂ ਕਿੱਦਾਂ?
ਜਿਹੜਾ ਤੇਰਾ ਡੈਡੀ amritpal ਸਿੰਘ ਮਹਿਰੋਂ ਹੈ।
ਅੱਛਾ।
ਉਹਨੂੰ ਜਾਣਦਾ ਤੇਰੇ ਕੋਲ ਨੂੰ?
ਮੈਨੂੰ ਤਾਂ ਤੁਸੀਂ ਦੇ ਲੱਗਦੇ, ਮੈਨੂੰ ਤਾਂ ਇਹ ਹੈ। ਹੈਂ? ਮੈਨੂੰ ਲੱਗਦਾ ਤੁਸੀਂ ਹੋ।
ਓਹੋ, ਤੇਰੀ ਮੰਮੀ ਦਾ ਪੁੱਤਰ।
ਹੈਂ? ਉਹ ਚੱਲ ਫੋਨ ਕੱਟ, ਫੋਨ ਕੱਟ।
ਉਹਦੇ 'ਚ amit arora ਜੀ ਨੇ ਇੱਕ ਸਾਨੂੰ ਆਡੀਓ ਪੇਸ਼ ਕੀਤੀ ਸੀਗੀ ਤੇ ਆਪਣਾ ਬਿਆਨ ਲਿਖਾਇਆ ਸੀਗਾ ਵੀ ਇੱਕ ਬੰਦਾ ਆਪਣਾ 20 ਕੁ ਸਾਲ ਦਾ ਮੁੰਡਾ, ਉਹ ਜਿਹੜਾ ਉਹ ਫੇਸਬੁੱਕ ਆਪਣਾ ਇਹਦੇ 'ਤੇ WhatsApp 'ਤੇ ਕਾਲ ਕਰਕੇ ਉਹਨਾਂ ਨੂੰ ਗਾਲਾਂ ਕੱਢ ਰਿਹਾ, ਧਮਕੀਆਂ ਦੇ ਰਿਹਾ। ਤੇ ਉਹਦਾ ਅਸੀਂ ਵੈਰੀਫਾਈ ਕਰਕੇ ਉਹਦੀ ਸਾਰੀ ਤਲਾਸ਼ ਕਰਕੇ ਬੰਦਾ ਗ੍ਰਿਫਤਾਰ ਕਰ ਲਿਆ ਤੇ ਬਣਦੀਆਂ ਧਾਰਾਵਾਂ ਤਹਿਤ ਕਾਰਵਾਈ ਕਰਕੇ ਪਰਚਾ ਦਰਜ ਕਰਤਾ।
ਸਰ, ਇਹ ਜਿਹੜਾ ਇਹ ਵਿਅਕਤੀ ਹੈ, ਇਹ ਲੋਕਲ ਹੀ ਰਹਿਣ ਵਾਲਾ ਵਿਅਕਤੀ ਹੈ?
ਨਹੀਂ, ਹਰਿਆਣੇ ਦਾ ਰਹਿਣ ਵਾਲਾ।
ਅੱਛਾ ਜੀ, ਤੇ ਇਹਦਾ ਕੋਈ ਪਿਛਲਾ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ?
ਹਾਂਜੀ। ਨਹੀਂ, ਪਿੱਛੇ ਤੇ ਕੋਈ ਪਿਛਲਾ ਕੋਈ ਰਿਕਾਰਡ ਨਹੀਂ ਗਾ, ਕੋਈ ਪਰਚਾ ਨਹੀਂ ਗਾ, ਸਾਰਾ ਵੈਰੀਫਾਈ ਕਰ ਲਿਆ। ਇਹਨੇ ਤਾਂ ਸਿਰਫ ਉਹਨੂੰ ਮੋਬਾਈਲ 'ਤੇ WhatsApp ਕਾਲ ਕਰਕੇ ਗਾਲਾਂ ਕੱਢੀਆਂ, ਧਮਕੀਆਂ ਦਿੱਤੀਆਂ। ਵੈਸੇ ਹੀ ਜਿਵੇਂ ਰੂਟੀਨ ਦੇ ਵਿੱਚ ਆਪਾਂ ਕਿਸੇ ਨੂੰ ਮੰਦਾ ਚੰਗਾ ਬੋਲਣ ਲੱਗ ਜਾਂਦੇ ਹਾਂ, ਉਹੋ ਜਿਹੀ ਭਾਸ਼ਾ ਵਰਤੀ, ਭੱਦੀ ਜਿਹੀ ਭਾਸ਼ਾ ਵਰਤੀ ਹੈ ਤੇ ਉਹਨੇ ਰਿਕਾਰਡਿੰਗ ਪੇਸ਼ ਕੀਤੀ, ਉਹਦੀ ਪੜਤਾਲ ਕਰਕੇ ਆਪਾਂ ਇਹ 'ਤੇ ਕਾਰਵਾਈ ਕਰਤੀ।
ਤੇ ਸਰ, ਇਹ ਕਾਰਨ ਕੀ ਰਿਹਾ, ਕਿਉਂ ਮਤਲਬ ਇਹਦੇ ਮਨ 'ਚ ਆਇਆ ਕਿ ਉਹਨੂੰ ਫੋਨ ਕਰ?
ਉਹਨੂੰ ਪੁੱਛ ਗਿੱਛ ਉਹਨੇ ਦੱਸਿਆ ਵੀ ਮੈਂ ਤਾਂ ਫੇਸਬੁੱਕ ਵਗੈਰਾ ਦੇਖ ਰਿਹਾ ਸੀਗਾ ਤੇ ਉਹਦੇ 'ਚ ਇਹਦੀ ਜਿਹੜਾ ਉਹ ਇਹਦਾ ਮਤਲਬ ਵੀਡੀਓ ਵਗੈਰਾ ਜਿਹੜੀਆਂ ਸੀਗੀਆਂ ਮੈਂ ਸਾਹਮਣੇ ਆ ਗਈਆਂ। ਉਹ ਤੋਂ ਬਾਅਦ ਨੰਬਰ ਵੇਖ ਕੇ ਇਹਨੂੰ ਵੀ ਬੱਚਾ ਸੀਗਾ 20 ਕੁ ਸਾਲ ਦਾ, ਤੈਸ਼ 'ਚ ਆ ਕੇ ਉਹਨੇ ਫੋਨ ਮਿਲਾ ਕੇ ਗਾਲਾਂ ਕੱਢ ਦਿੱਤੀਆਂ, ਇੰਨੀ ਕੁ ਗੱਲ।
ਠੀਕ ਹੈ। ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ?
ਇਹਦਾ 294 506 IPC ਦਾ ਪਰਚਾ ਦਰਜ ਕੀਤਾ।
ਠੀਕ ਹੈ।